ਇਹ ਵੀ ਕਤਲकांਡ ਜਿਹੜਾ ਹਰਜਿੰਦਰ ਕੌਰ ਲੇਡੀਜ਼ ਦਾ ਹੋਇਆ, ਮੰਨੇ ਦੀ ਵਾਈਫ ਦਾ, ਉਹਦੇ ਵਿੱਚ ਹੈਪੀ ਨੂੰ ਬੁਲਾਇਆ ਜਾਂ ਜਿੰਨੀ ਵਾਰੀ ਥਾਣੇ ਬੁਲਾਇਆ ਗਿਆ ਹੈਪੀ ਓਨੀ ਵਾਰ ਹੀ ਸਰ ਥਾਣੇ ਗਿਆ ਹੋਇਆ। ਜਾਂ ਹਾਂ, ਪਰਸੋਂ ਇਹਨਾਂ ਬੀਤੇ ਦਿਨੀ ਪਰਸੋਂ ਬੁਲਾਇਆ ਸੀ ਹੈਪੀ ਨੂੰ ਤੇ ਹੈਪੀ ਦੀ ਦਾੜ ਪੀੜ ਹੁੰਦੀ ਸੀ, ਇਸ ਵਜ੍ਹਾ ਨਾਲ ਹੈਪੀ ਨਹੀਂ ਗਿਆ।
ਕੀ ਲੱਗਦਾ ਤੁਹਾਡਾ ਹੈਪੀ?
ਹੈਪੀ ਮੇਰਾ ਬੇਟਾ ਜੀ। ਮੰਗ ਇਹੀ ਕਰਦੇ ਕਿ ਇਨਸਾਫ ਕਰੋ, ਹੱਕ ਦੀਆਂ ਹੱਕ ਤੇ ਸੱਚ ਦੀਆਂ ਸੱਚ ਨਿਬੇੜੋ, ਐਦਾਂ ਪੁਲਿਸ ਹਰਾਸਮੈਂਟ ਨਾ ਕਰੇ ਕਿਸੇ ਨੂੰ। ਹਾਂਜੀ ਸਰ, ਮੇਰਾ ਨਾਮ ਤ੍ਰੇਜਾ ਜੀ।
ਹਾਂਜੀ, ਕੀ ਨਾਂ ਹੈ? ਕੀ ਗੱਲ ਹੋਈ ਹੈ? ਪੁਲਿਸ ਤੁਹਾਨੂੰ ਕਿਉਂ ਸੱਦ ਰਹੀ ਹੈ? ਕੌਣ ਹੈ?
ਗੱਲ ਇਹੀ ਵੀ ਕਤਲकांਡ ਜਿਹੜਾ ਹਰਜਿੰਦਰ ਕੌਰ ਲੇਡੀਜ਼ ਦਾ ਹੋਇਆ, ਮੰਨੇ ਦੀ ਵਾਈਫ ਦਾ, ਉਹਦੇ ਵਿੱਚ ਹੈਪੀ ਨੂੰ ਬੁਲਾਇਆ ਜਾਂ ਜਿੰਨੀ ਵਾਰੀ ਥਾਣੇ ਬੁਲਾਇਆ ਗਿਆ ਹੈਪੀ ਓਨੀ ਵਾਰ ਹੀ ਸਰ ਥਾਣੇ ਗਿਆ ਹੋਇਆ। ਤੇ ਇਹ ਨਹੀਂ ਹੈ ਕਿ ਹੈਪੀ ਕਦੀ ਵੀ ਭੱਜਾ। ਹਾਂ, ਪਰਸੋਂ ਇਹਨਾਂ ਬੀਤੇ ਦਿਨੀ ਪਰਸੋਂ ਬੁਲਾਇਆ ਸੀ ਹੈਪੀ ਨੂੰ ਤੇ ਹੈਪੀ ਦੀ ਦਾੜ ਪੀੜ ਹੁੰਦੀ ਸੀ, ਇਸ ਵਜ੍ਹਾ ਨਾਲ ਹੈਪੀ ਨਹੀਂ ਗਿਆ।
ਕੀ ਲੱਗਦਾ ਤੁਹਾਡਾ ਹੈਪੀ?
ਹੈਪੀ ਮੇਰਾ ਬੇਟਾ ਜੀ।
ਤੁਹਾਡਾ ਬੇਟਾ ਹੈ।
ਹਾਂਜੀ।
ਕਿਉਂ ਸੱਦਦੇ ਆ ਉਹਨੂੰ ਬਾਰ-ਬਾਰ? ਕੀ ਸੱਦਦੇ ਆ, ਕੀ ਪੁੱਛਦੇ ਆ ਉੱਥੇ ਪੁਲਿਸ?
ਉਹੀ ਉਹੀ ਪੁੱਛਦੇ ਆ ਕਿ ਉਹੀ ਬਾਰ-ਬਾਰ ਇੱਕ ਹੀ ਸਵਾਲ, ਪੁੱਛ ਪੜਤਾਲ ਵੀ ਅਸੀਂ ਪੁੱਛ ਪੜਤਾਲ ਕਰਦੇ ਪਏ, ਕਤਲकांਡ ਹੈ ਤਾਂ ਕਰਕੇ ਅਸੀਂ ਦੋਨੇ ਬੰਨੇ ਪੁੱਛਣਾ ਹੈ। ਬਟ ਉਧਰੋਂ ਤੇ ਕਿਸੇ ਨੂੰ ਪੁੱਛਿਆ ਹੀ ਨਹੀਂ ਗਿਆ, ਕਿਉਂਕਿ ਉਧਰ ਵੀ ਜ਼ੋਰ ਦੇ ਕੇ ਉਹਨਾਂ ਤੇ ਉਹਨਾਂ ਨੂੰ ਰਿਮਾਂਡ ਤੇ ਭੇਜਦੇ, ਉਹਨਾਂ ਆਪੇ ਬਕਣਾ ਸੀ। ਉਧਰੋਂ ਤੇ ਕਿਸੇ ਨੂੰ ਪੁੱਛਿਆ ਹੀ ਨਹੀਂ ਗਿਆ ਇਹਦੇ ਬਾਰੇ ਕੁਝ ਵੀ।
ਮਤਲਬ ਜਿਨ੍ਹਾਂ ਨੇ ਅਹ, ਕਤਲ ਕੀਤਾ ਉਹਨਾਂ ਨੂੰ ਨਹੀਂ ਪੁੱਛਗਿੱਛ ਹੋ ਰਹੀ ਤੁਹਾਡੇ ਕਹਿਣ ਤੇ?
ਹਾਂਜੀ, ਉਹਨਾਂ ਨੂੰ ਪੁੱਛਗਿੱਛ ਨਹੀਂ ਸਾਡੇ ਵੱਲ, ਮੈਨੂੰ ਪਤਾ ਨਾ ਨਹੀਂ ਹੋ ਰਹੀ, ਕਿਉਂਕਿ ਬਾਰ-ਬਾਰ ਸਾਡੇ ਤੇ ਦਬਾਅ ਪਾਇਆ ਜਾ ਰਿਹਾ। ਫਿਰ ਸਰ ਰਾਤ ਨੂੰ ਸਾਢੇ ਤਿੰਨ ਵਜੇ, ਤਿੰਨ ਵਜੇ ਤੱਕ ਆ ਕੇ ਸਾਡੇ ਗਵਾਂਢੀਆਂ ਦੇ ਘਰ ਬੈਠੇ ਰਹੇ ਆ। ਉਹਨਾਂ ਨੇ ਦਰਵਾਜ਼ਾ ਆਪਣਾ ਕੋਠੇ ਨਹੀਂ ਚੜ੍ਹਨ ਦਿੱਤੇ ਉਹਨਾਂ ਨੇ ਉਹਨਾਂ ਨੇ ਕੋਠੇ ਨਹੀਂ ਚੜ੍ਹਨ ਦਿੱਤੇ।
ਠੀਕ ਹੈ, ਫਿਰ ਕੀ ਹੋਇਆ?
ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੀ ਵੀਡੀਓ ਦੇ ਵਿੱਚ।
ਕੌਣ ਆਇਆ? ਕੌਣ ਕੌਣ ਆਇਆ, ਕੌਣ ਸੀ?
ਐਸਐਚਓ ਸਰ ਪਰਮਜੀਤ ਸਰ, ਸਾਰੇ ਮਤਲਬ ਦੋ ਗੱਡੀਆਂ ਭਰ ਕੇ ਲੈ ਕੇ ਆਏ, ਬਾਕੀ ਮੈਨੂੰ ਸਾਰਿਆਂ ਦਾ ਨਾਮ ਨਹੀਂ ਪਤਾ ਹੈਗਾ ਪੁਲਿਸ ਵਾਲਿਆਂ ਦਾ।
ਠੀਕ ਹੈ।
ਇੱਕ ਲੇਡੀਜ਼ ਨੂੰ ਲੈ ਕੇ ਆਏ।
ਕੀ ਹੋਈ ਸਾਰੀ ਕਹਾਣੀ ਦੱਸੋ।
ਕੀ ਗੱਲ ਕਹਾਣੀ ਕੀ ਹੋਈ, ਕਿੱਦਾਂ ਆਏ, ਕੀ ਕੀਤਾ?
ਕਹਾਣੀ, ਅਸੀਂ ਤੇ ਦਰਵਾਜ਼ਾ ਖੋਲਿਆ ਨਹੀਂ, ਡਰਦੇ ਅਸੀਂ ਤੇ ਉਧਰ ਦੇ ਡਰੇ ਹੋਏ ਆ ਤੇ ਦਰਵਾਜ਼ਾ ਨਹੀਂ ਖੋਲਿਆ ਵੀ। ਤੇ ਇਹਨਾਂ ਨੇ ਸਾਡੇ ਗਵਾਂਢੀਆਂ ਦੇ ਘਰ ਜਾ ਕੇ ਇਹਨਾਂ ਨੇ ਇਹ ਉਹਨਾਂ ਨੂੰ ਬੜਾ ਜ਼ੋਰ ਲਾਇਆ ਵੀ ਸਾਨੂੰ ਆਪਣੇ ਕੋਠੇ ਟੱਪਣ ਦਿਓ। ਉਹਨਾਂ ਨੇ ਕਿਹਾ ਵੀ ਨਹੀਂ, ਸਾਡਾ ਪਹਿਲੇ ਲੜਾਈ ਝਗੜਾ ਚੱਲਦਾ ਵਾ, ਸਾਡੇ ਨਾਲ ਥੋੜਾ ਗੁੱਸੇ ਹੋਏ ਹੈਗੇ, ਸਾਡੇ ਆਪਣੇ ਰਿਸ਼ਤੇਦਾਰ ਹੀ ਆ। ਤੇ ਉਹ ਕਹਿੰਦੇ ਵੀ ਆਪਾਂ ਆਪਣੇ ਦਰਵਾਜ਼ੇ ਨਹੀਂ ਲੰਘਣ ਦੇਣੇ ਤੁਹਾਨੂੰ, ਮਤਲਬ ਕੋਠੇ ਨਹੀਂ ਟੱਪਣ ਦੇਣੇ, ਤੇ ਨਾਲੇ ਸਾਡੇ ਕੋਠੇ ਤੋਂ ਰਸਤਾ ਹੀ ਨਹੀਂ ਹੈਗਾ ਟੱਪਣ ਲਈ। ਫਿਰ ਸਾਡੇ ਉਰਲੇ ਗਵਾਂਢੀਆਂ ਦਾ ਦਰਵਾਜ਼ਾ ਇਹਨਾਂ ਨੇ ਖੜਕਾਇਆ ਵਾ, ਉਰਲੇ ਦਰਵਾਜ਼ੇ ਗਵਾਂਢੀਆਂ ਦਰਵਾਜ਼ਾ ਖੋਲ੍ਹਿਆ, ਕੰਧਾ ਟੱਪ ਕੇ ਉਹਨਾਂ ਚਿਰ ਨੂੰ ਸਾਡੇ ਘਰ ਆ ਕੇ ਇਹਨਾਂ ਨੇ ਦਰਵਾਜ਼ੇ ਆਪਣੇ ਆਪ ਹੀ ਖੋਲ੍ਹ ਕੇ ਸਾਰੀ ਪੁਲਿਸ ਐ ਹੇੜਾਂ ਦੀ ਹੇੜਾਂ ਸਾਡੇ ਘਰ ਅੰਦਰ ਆ ਗਈ।
ਹੂੰ।
ਤੇ ਬੱਚੇ ਸਾਰੇ ਘਬਰਾ ਗਏ, ਕਿਉਂਕਿ ਸਭ ਤੋਂ ਪਹਿਲਾਂ ਮੈਂ ਹੀ ਅੱਗੇ ਗਈ, ਮੈਂ ਹੀ ਦਰਵਾਜ਼ਾ ਖੋਲ੍ਹਿਆ ਵਾ, ਮੈਂ ਹੀ ਦਰਵਾਜ਼ਾ ਖੋਲ੍ਹਿਆ ਇਸ ਕਰਕੇ ਤੇ ਇਹ ਬੱਚੇ ਸਾਰੇ ਡਰ ਗਏ ਆ।
ਹੂੰ।
ਤੇ ਹੈਪੀ ਨਹੀਂ ਸੀ ਹੈਗਾ ਉਸ ਵਕਤ, ਕਿਉਂਕਿ ਇੰਨੀ ਪੁਲਿਸ ਵੇਖ ਕੇ ਤੇ ਬੰਦਾ ਘਬਰਾ ਹੀ ਜਾਂਦਾ।
ਹੂੰ। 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 ਕੀ ਪੁੱਛਿਆ ਉਹਨਾਂ ਨੇ?
ਤੇ ਉਹਨਾਂ ਨੇ ਇਹੀ ਪੁੱਛਿਆ ਹੈਪੀ ਕਿੱਥੇ ਆ, ਤਾਂ ਅਸੀਂ ਕਿਹਾ ਵੀ ਹੈਪੀ ਹੈ ਨਹੀਂ ਇੱਥੇ।
ਹਾਂਜੀ। ਹਾਂ।
ਤੇ ਆਂਦੇ ਤੁਸੀਂ ਹੈਪੀ ਨੂੰ ਭਜਾਤਾ ਆ। ਤੇ ਮੈਂ ਕਿਹਾ ਸਾਨੂੰ ਭਜਾਉਣ ਦੀ ਲੋੜ ਵੀ ਨਹੀਂ ਹੈਪੀ ਨੂੰ, ਕਿਉਂਕਿ ਜਿੰਨੀ ਵਾਰ ਤੁਸੀਂ ਬੁਲਾਇਆ ਉਨੀ ਵਾਰ ਹੈਪੀ ਥਾਣੇ ਗਿਆ ਆ।
ਹੂੰ।
ਹਾਂਜੀ। ਤੇ ਫਿਰ ਇਹਨੂੰ ਇਹਦੇ ਹੈਪੀ ਦੀ ਵਾਈਫ ਨੂੰ ਕਿੰਨੀ ਦੇਰ ਕਨਵਿੰਸ ਕਰਦੇ ਰਹੇ ਕਿ ਤੁਸੀਂ ਸਾਡੇ ਨਾਲ ਚੱਲੋ।
ਫਿਰ?
ਇਹ ਇੱਥੇ ਬੈਠੀ, ਇਹ ਗੁੱਸੇ ਨਾਲ ਇਹ ਵੇਰ ਗਈ, ਕਹਿੰਦੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਤੇ ਫਿਰ ਉਹ ਲੇਡੀਜ਼ ਵੀ ਕਹਿੰਦੇ ਵੀ ਇਹਨੂੰ ਮਨਾਓ, ਇਹਨੂੰ ਮਨਾਓ, ਤੁਸੀਂ ਗਲਤੀ ਕਰ ਰਹੇ ਜੇ ਜਿੱਦ ਕਰਕੇ।
ਲੇਡੀ ਪੁਲਿਸ ਨਾਲ ਹੀ?
ਹਾਂਜੀ, ਇੱਕ ਲੇਡੀਜ਼ ਸੀ ਨਾਲ, ਗਲਤੀ ਕਰਕੇ ਜਿੱਦ ਕਰਕੇ ਗਲਤੀ ਕਰ ਰਹੇ ਹੋ ਤੁਸੀਂ, ਇਹਨੂੰ ਮਨਾਓ।
ਠੀਕ ਹੈ। ਹੂੰ।
ਫਿਰ ਮੈਨੂੰ ਕਿਹਾ ਕੋਈ ਗੱਲ ਨਹੀਂ, ਮੈਂ ਤੈਨੂੰ ਇਕੱਲੀ ਨਹੀਂ ਭੇਜਦੀ, ਮੈਂ ਤੇਰੇ ਨਾਲ ਹੀ ਜਾਊਂਗੀ। ਫਿਰ ਅਸੀਂ ਸਾਢੇ ਤਿੰਨ ਵਜੇ ਉਹਨਾਂ ਦੇ ਨਾਲ ਹੀ ਗਏ ਪੁਲਿਸ ਦੇ।
ਠੀਕ ਹੈ। ਕੀ
ਹਾਂਜੀ।
ਤੁਹਾਨੂੰ ਪੁਲਿਸ ਨੇ ਦੱਸਿਆ ਵੀ ਇਹਨੂੰ ਕਿਉਂ ਲੈ ਕੇ ਜਾ ਰਹੇ?
ਪੁੱਛਗਿੱਛ?
ਨਾ, ਹੈਪੀ ਨੂੰ ਪੁੱਛ ਪੜਤਾਲ, ਹੈਪੀ ਪੇਸ਼ ਕਰਾਓ ਤੇ ਫਿਰ ਅਸੀਂ ਇਹਨਾਂ ਨੂੰ ਤੁਹਾਨੂੰ ਭੇਜ ਦਾਂਗੇ, ਹੈਪੀ ਨੂੰ ਲਿਆਓ। ਬੜਾ ਦਬਾਅ ਪਾਇਆ ਸਾਡੇ ਤੇ, ਬੜੇ ਫੋਨ ਕਰਵਾਏ ਸਾਡੇ ਤੋਂ, ਹੈਪੀ ਨੂੰ ਲਿਆਓ, ਹੈਪੀ ਨੂੰ ਲਿਆਓ। ਤੇ ਹੈਪੀ ਹੈ ਹੀ ਨਹੀਂ ਸੀ ਘਰ, ਤੇ ਹੈਪੀ ਨੂੰ ਅਸੀਂ ਕਿੱਥੋਂ ਲੈ ਆਉਂਦੇ?
ਹੈਪੀ ਕਿੱਥੋਂ ਲੱਭ ਕੇ ਲਿਆਉਂਦੇ?
ਉਹਦੇ ਤੇ ਕੋਈ ਮੁਕੱਦਮਾ ਦਰਜ ਆ ਹੈਪੀ ਤੇ?
ਉਹ ਦੱਸਦੇ ਨਹੀਂ ਕੁਛ, ਬਸ ਉਹੀ ਚੈੱਕ ਉਹੀ ਕਰਨਾ ਵਾ, ਮਤਲਬ ਜਿਹੜਾ ਕਤਲकांਡ ਆ ਉਹਦੇ ਵਿੱਚ ਪੁੱਛਗਿੱਛ ਹੀ ਕਰਨੀ ਬਸ। ਹੈਪੀ ਨੂੰ ਬੁਲਾਓ, ਪੁੱਛਗਿੱਛ ਕਰਨੀ, ਜਾਣ ਦੇਵਾਂਗੇ।
ਹੈਪੀ ਅੱਗੇ ਕਦੀ ਪੇਸ਼ ਹੋਇਆ ਪੁਲਿਸ ਅੱਗੇ?
ਹਾਂਜੀ, ਰੋਜ਼ ਜਦੋਂ ਬੁਲਾਉਂਦੇ ਉਦੋਂ ਹੀ ਜਾਂਦਾ ਸਰ, ਉਦੋਂ ਹੀ ਜਾਂਦਾ।
ਹੂੰ।
ਜਿੰਨੀ ਵਾਰ ਬੁਲਾਇਆ ਉਨੀ ਵਾਰ ਹੀ ਗਿਆ ਹੈਪੀ।
ਹੁਣ ਜਦੋਂ ਇਹ ਛਾਪੇਮਾਰੀ ਹੋਈ ਆ, ਜਦੋਂ ਇਹਨੂੰ ਲੈ ਕੇ ਗਏ ਆ, ਉਸ ਤੋਂ ਬਾਅਦ ਹੈਪੀ ਪੇਸ਼ ਹੋਇਆ ਪੁਲਿਸ ਅੱਗੇ?
ਨਹੀਂ ਜੀ, ਉਦੋਂ ਨਹੀਂ ਗਿਆ, ਉਸ ਤੋਂ ਬਾਅਦ ਨਹੀਂ ਗਿਆ ਹੈਪੀ।
ਅੱਛਾ, ਉਸ ਤੋਂ ਬਾਅਦ ਨਹੀਂ ਗਿਆ। ਕੀ ਮੰਗ ਕੀ ਕਰਦੇ ਜਦੋਂ?
ਮੰਗ ਇਹੀ ਕਰਦੇ ਕਿ ਇਨਸਾਫ ਕਰੋ, ਹੱਕ ਦੀਆਂ ਹੱਕ ਤੇ ਸੱਚ ਦੀਆਂ ਸੱਚ ਨਿਬੇੜੋ। ਐਦਾਂ ਪੁਲਿਸ ਹਰਾਸਮੈਂਟ ਨਾ ਕਰੇ ਕਿਸੇ ਨੂੰ, ਕਿਉਂਕਿ ਸਾਰੇ ਹੀ ਪਰੇਸ਼ਾਨ ਆ। ਇਹ ਇੱਕ ਜਣਾ ਪਰੇਸ਼ਾਨ ਨਹੀਂ ਆ, ਜਿਨ੍ਹਾਂ ਦਾ ਵੇਖੋ ਬੱਚਿਆਂ ਦੀ ਛੋਟੇ ਛੋਟਿਆਂ ਦੀ ਮਾਂ ਗਈ ਆ, ਉਹ ਕਿੰਨੇ ਪਰੇਸ਼ਾਨ, ਉਹਦੇ ਘਰ ਦੇ ਕਿੰਨੇ ਪਰੇਸ਼ਾਨ ਹੈ। ਛੋਟੇ ਬੱਚੇ ਦਾ ਕੀ ਹਾਲ ਹੋਊਗਾ, ਉਹਦੀ ਫੈਮਿਲੀ।
ਮੇਰਾ ਨਾਮ ਪ੍ਰੀਤੀ, ਮੈਂ ਹੈਪੀ ਦੀ ਵਾਈਫ ਆ। ਜਿਹੜਾ ਕਿ ਉਹਦੇ ਉੱਤੇ ਇਲਜ਼ਾਮ ਲੱਗ ਰਿਹਾ ਹੈ ਕਤਲ ਦਾ, ਜੋ ਵੀ ਰਜਿੰਦਰ ਮੈਡਮ ਦਾ ਹੋਇਆ ਵਾ, ਤੇ ਇਹਦੇ ਵਿੱਚ ਬੇਨਜਾਇਜ਼ ਹੀ ਮੇਰੇ ਹਸਬੈਂਡ ਦਾ ਨਾਮ ਲੱਗ ਰਿਹਾ ਹੈ। ਜੋ ਪਹਿਲਾਂ ਲੜਾਈਆਂ ਹੋਈਆਂ, ਉਹਦੇ ਵਿੱਚ ਵੀ ਨਹੀਂ ਸੀ ਮੇਰਾ ਹਸਬੈਂਡ। ਮੈਂ ਉਹਨਾਂ ਨੂੰ ਲੈ ਕੇ ਆਪਣੇ ਭੈਣ ਕੋ ਗਈ ਸੀ ਬਰਥਡੇ ਤੇ। ਹੁਣ ਵੀ ਜਿਹੜੀ ਲੜਾਈ ਹੋਈ ਆ, ਉਹਦੇ ਵਿੱਚ ਵੀ ਮੇਰੇ ਹਸਬੈਂਡ ਨੇ ਹੀ ਬੇਨਜਾਇਜ਼ ਉਹਦਾ ਨਾਮ ਲੱਗ ਰਿਹਾ ਹੈ। ਮੈਂ ਬਹੁਤ ਜ਼ਿਆਦਾ ਪਰੇਸ਼ਾਨ। ਕੱਲ ਜਦੋਂ ਵੀ ਅ, ਪੁੱਛ ਪੜਤਾਲ ਪੁਲਿਸ ਵਾਲੇ ਕਰਦੇ ਆ ਤੇ ਮੇਰੇ ਹਸਬੈਂਡ ਜਾਂਦੇ ਆ, ਕੱਲ੍ਹ ਉਹਨਾਂ ਦੀ ਪਰਸੋਂ ਦਾੜ ਦਰਦ ਹੁੰਦੀ ਪਈ, ਨਹੀਂ ਗਏ, ਤੇ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਸਾਡੇ ਘਰ ਵਿੱਚ ਤਿੰਨ ਵਜੇ ਰੇਡ ਮਾਰੀ ਆ ਤੇ ਮੈਨੂੰ ਚੁੱਕ ਕੇ ਖੜਿਆ ਹੈ।
ਕੀ ਕਹਿੰਦੇ ਸੀ ਤੁਹਾਨੂੰ ਪੁਲਿਸ ਵਾਲੇ?
ਕਹਿੰਦੇ ਕਿ ਹੈਪੀ ਨੂੰ ਪੇਸ਼ ਕਰੋ, ਤੁਸੀਂ ਆਪ ਫਸਣ ਡੇ ਜੋ, ਐਦਾਂ ਝੂਠੇ ਇਲਜ਼ਾਮ ਲਾਉਂਦੇ ਆ।
ਤੁਹਾਨੂੰ ਲੈ ਕੇ ਗਏ ਥਾਣੇ?
ਹਾਂਜੀ।
ਉੱਥੇ ਜਾ ਕੇ ਤੁਹਾਨੂੰ ਕੀ ਪੁੱਛਗਿੱਛ ਕੀਤੀ ਉਹਨਾਂ ਕੋਲ?
ਕਹਿੰਦੇ ਹੈਪੀ ਨੂੰ ਪੇਸ਼ ਕਰੋ।
ਕੀ ਮੰਗ ਕਰਦੇ ਜੋ ਤੁਸੀਂ?
ਅਸੀਂ ਕਹਿੰਦੇ ਆ ਕਿ ਉਹ ਬੇਨਜਾਇਜ਼ ਆ ਤੇ ਉਹਦਾ ਇਨਸਾਫ ਕੀਤਾ ਜਾਵੇ।
ਰਜਿੰਦਰ ਕੌਰ ਦੇ ਕਤਲ ਮਾਮਲੇ ਦੇ ਵਿੱਚ ਇੱਕ ਹੈਪੀ ਨਾਂ ਦੀ ਮਾਤਾ ਨੇ ਦੋਸ਼ ਲਾਇਆ ਕਿ ਸਾਨੂੰ ਰਾਤ ਪੁਲਿਸ ਨੇ ਸਾਢੇ ਤਿੰਨ ਵਜੇ ਖੜਿਆ, ਧੱਕੇਸ਼ਾਹੀ ਸ਼ਾਹੀ ਕਰ ਰਹੀ ਹੈ ਪੁਲਿਸ। ਕੀ ਕਹਿਣਾ ਜੀ ਤੁਹਾਡਾ?
ਨਹੀਂ ਜੀ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਜੀ। ਸਾਡੇ ਅਸੀਂ ਜਿਹੜੇ ਬੰਦੇ ਸਾਨੂੰ ਸ਼ੱਕ ਦੇ ਨਿਗਾਹ 'ਚ ਆਉਂਦੇ ਨੇ, ਉਹਨਾਂ ਨੂੰ ਬੁਲਾ ਕੇ ਪੁੱਛਗਿੱਛ ਕਰਦੇ ਹਾਂ।
ਕਹਿੰਦੇ ਕਿ ਇੱਕੋ ਗੱਲ ਨੂੰ ਬਾਰ-ਬਾਰ ਪੁੱਛਿਆ, ਰਸ ਦਸ ਸੱਤ ਅੱਠ ਵਜੇ ਹੈਪੀ ਨੂੰ ਬੁਲਾਇਆ, ਆਉਂਦਾ ਰਿਹਾ ਵਾ, ਇਸ ਵਾਰੀ ਦਾੜ੍ਹ ਪੀੜ ਹੁੰਦੀ ਤਾਂ ਕਰਕੇ ਨਹੀਂ ਆ ਸਕਿਆ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਸੇ ਨੂੰ ਸੱਤ ਅੱਠ ਵਾਰੀ ਨਹੀਂ। ਜਿਹੜੇ ਕਿਸੇ 'ਤੇ ਮਾੜਾ ਜਿਹਾ ਸ਼ੱਕ ਹੁੰਦਾ, ਉਹਨੂੰ ਅਸੀਂ ਬੁਲਾਉਂਦੇ ਹਾਂ, ਪੁੱਛਗਿੱਛ ਕਰਕੇ ਵੀ ਉਹਦੇ ਹਾਲਾਤ ਕੀ ਨੇ।
ਇੱਕ ਸਰ ਉਹ ਕਹਿੰਦੇ ਆ ਕਹਿੰਦੇ ਆ ਵੀ ਦੂਜੀ ਧਿਰ ਨੂੰ ਨਹੀਂ ਬੁਲਾਇਆ ਜਾ ਰਿਹਾ ਜਿੱਥੇ ਪਰਚੇ ਆ, ਸਗੋਂ ਸਾਨੂੰ ਬੁਲਾਇਆ ਰਿਹਾ ਜਿਨ੍ਹਾਂ ਦੀ ਵਾਈਫ, ਜਿਨ੍ਹਾਂ ਦਾ ਕਤਲ ਹੋਇਆ ਜਿਹੜੇ ਪਾਸੇ।
ਨਹੀਂ, ਉਹ ਦੂਸਰੀ ਧਿਰ ਆ ਜਿਹੜੇ ਉਹਨਾਂ ਦੇ ਘਰ ਬੰਦ ਪਏ ਨੇ, ਉਹ ਸਾਰੇ ਅੱਗੇ ਪਿੱਛੇ ਹੋਏ ਆ। ਅਸੀਂ ਉਹਨਾਂ ਮਗਰ ਵੀ ਟੀਮਾਂ ਬਣਾ ਕੇ ਲਾਈਆਂ ਨੇ, ਜਦੋਂ ਵੀ ਉਹ ਰੇਂਜ 'ਚ ਆਏ ਆਪਣੇ, ਉਹਨੂੰ ਅਰੈਸਟ ਕੀਤਾ ਜਾਊਗਾ।